ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਸ਼ਿਕਾਰ ਖੇਡ ਕੇ ਵਾਪਸ ਆ ਰਹੇ ਸਨ ਤਾਂ ਰਸਤੇ ਵਿੱਚ ਇੱਕ ਝੁੱਗੀ ਅੰਦਰ ਇੱਕ ਫ਼ਕੀਰ ਆਪਣੇ ਗੋਡਿਆਂ ਵਿੱਚ ਸਿਰ ਦੇ ਕੇ ਰੋ ਰਿਹਾ ਸੀ। ਮਹਾਰਾਜ ਘੋੜੇ ਤੋਂ ਉਤਰੇ, ਦੇਖਿਆ ਫ਼ਕੀਰ ਵੱਡੀ ਉਮਰ ਦਾ ਹੈ, ਮਤਲਬ ਬਜ਼ੁਰਗ ਹੈ। ਤਰਸ ਆ ਗਿਆ ਅਤੇ ਪੁੱਛਿਆ, "ਐ ਫ਼ਕੀਰ, ਰੋ ਕਿਉਂ ਰਹੇ ਹੋ?" ਉਸ ਫ਼ਕੀਰ ਨੇ ਗੋਡਿਆਂ ਵਿੱਚੋਂ ਸਿਰ ਉੱਚਾ ਨਹੀਂ ਕੀਤਾ ਤੇ ਉਸੇ ਤਰ੍ਹਾਂ ਸਿਰ ਝੁਕਿਆਂ ਹੀ ਬੋਲਿਆ, "ਰੋਵਾਂ ਨਾ ਤਾਂ ਕੀ ਕਰਾਂ? ਮੁਲਕ ਦਾ ਬਾਦਸ਼ਾਹ ਇੱਕ ਸਿੱਖ ਹੈ, ਐਸ ਕਰਕੇ ਰੋ ਰਿਹਾਂ।" ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, "ਮੁਲਕ ਦਾ ਰਾਜਾ ਇੱਕ ਸਿੱਖ ਹੈ ਤਾਂ ਤੈਨੂੰ ਕੀ ਤਕਲੀਫ਼ ਹੈ?" ਅਸਲ 'ਚ ਉਸ ਦੇ ਕੋਲ ਇੱਕ ਕੁਰਾਨ ਸ਼ਰੀਫ਼ ਪਈ ਸੀ। ਉਹ ਉਸ ਵੱਲ ਇਸ਼ਾਰਾ ਕਰਦਾ ਬੋਲਿਆ, "20 ਸਾਲ ਵਿੱਚ ਮੈਂ ਕੁਰਾਨ ਸ਼ਰੀਫ਼ ਦਾ ਟੀਕਾ ਲਿਖਿਆ ਹੈ ਤੇ ਤਰਜਮਾ ਸ਼ਾਇਰੀ ਵਿੱਚ ਕੀਤਾ ਹੈ। ਅਗਰ ਸ਼ਹਿਨਸ਼ਾਹ ਕੋਈ ਮੁਸਲਮਾਨ ਹੁੰਦਾ ਤਾਂ ਮੇਰੀ ਇੱਛਾ ਸੀ ਕਿ ਪੰਜਾਬ ਦੀ ਹਰ ਜਾਮਾ ਮਸਜਿਦ ਵਿੱਚ ਮੇਰਾ ਇਹ ਟੀਕਾ ਪਹੁੰਚੇ, ਲੋਕਾਂ ਨੂੰ ਕੁਰਾਨ ਸ਼ਰੀਫ਼ ਦੇ ਅਰਥਾਂ ਦਾ ਪਤਾ ਚੱਲੇ। ਪਰ ਕਰਾਂ ਕੀ, ਸ਼ਹਿਨਸ਼ਾਹ ਸਿੱਖ ਹੈ, ਮੇਰੇ ਵਿੱਚ ਇਤਨੀ ਤੌਫ਼ੀਕ ਨਹੀਂ ਕਿ ਇਤਨੀਆਂ ਕਾਪੀਆਂ ਕਰਾ ਕੇ ਹਰ ਮਸਜਿਦ ਵਿੱਚ ਪਹੁੰਚਾ ਸਕਾਂ।" ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, "ਐ ਫ਼ਕੀਰ, ਇਹ ਕੁਰਾਨ ਸ਼ਰੀਫ਼ ਮੇਰੇ ਹਵਾਲੇ ਕਰੋ, 3 ਮਹੀਨੇ ਦੀ ਮੋਹਲਤ ਦਿਓ, ਮੈਂ ਹਰ ਮਸਜਿਦ ਵਿੱਚ ਇਸ ਦੀਆਂ ਕਾਪੀਆਂ ਪਹੁੰਚਾ ਦਿਆਂਗਾ।" ਫ਼ਕੀਰ ਨੇ ਸਿਰ ਉੱਚਾ ਕੀਤਾ ਤਾਂ ਦੇਖ ਕੇ ਹੈਰਾਨ ਹੋ ਗਿਆ ਕਿ ਮੈਂ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਹੀ ਗੱਲਾਂ ਕਰਦਾ ਪਿਆਂ। ਫ਼ਕੀਰ ਕੁਰਾਨ ਸ਼ਰੀਫ਼ ਚੁੱਕ ਕੇ ਦੇਣ ਲੱਗਾ ਤੇ